ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਵਿੱਚ ਏਕਤਾ ਦੀ ਗੱਲ ਹੁੰਦੀ ਹੈ। ਕਈ ਵਾਰ ਇਹ ਕਿਹਾ ਜਾਂਦਾ ਕਿ ਸਾਰੇ ਧੜੇ ਆਪਾਂ ਭੰਗ ਕਰ ਦਈਏ ਤੇ ਇੱਕ ਲੀਡਰਸ਼ਿਪ ਮੰਨ ਲਈਏ, ਜਾਂ ਕਈ ਵਾਰ ਇਹ ਵੀ ਗੱਲ ਆਉਂਦੀ ਆ ਕਿ ਕੋਈ ਇੱਕ ਜਥਾ ਤਾਕਤਵਰ ਹੋਊ ਤੇ ਬਾਕੀ ਆਪਣੇ ਆਪ ਹੀ ਉਹਦੇ ਨਾਲ ਰਲ ਜਾਣਗੇ। ਇਹ ਦੁਨੀਆ ਦੀ ਰੀਤ ਤਾਂ ਹੈਗੀ ਆ, ਪਰ ਪੰਥ ਦੀ ਇਹ ਰੀਤ ਨਹੀਂ ਰਹੀ। ਪੰਥ ਵਿੱਚ, ਸਾਡੀ ਹਿਸਟਰੀ ਵਿੱਚ ਸਾਡੀ ਏਕਤਾ ਦਾ ਜਿਹੜਾ ਤਰੀਕਾ, ਜੋ ਮਾਡਲ ਰਿਹਾ ਆ, ਉਹ ਹੰਨੇ ਹੰਨੇ ਮੇਰੀ ਵਾਲਾ ਰਿਹਾ ਆ। ਅਸੀਂ ਇਕੱਠੇ ਅਕਾਲ ਤਖਤ ਤੇ ਹੁੰਦੇ ਰਹੇ ਹਾਂ। ਜਦੋਂ ਅਕਾਲ ਤਖਤ ਇੰਡੀਪੈਂਡੈਂਟ ਰੂਪ 'ਚ ਹੁੰਦਾ, ਉਦੋਂ ਅਕਾਲ ਤਖਤ ਤੇ, ਜਦੋਂ ਗੁਲਾਮ ਕਿਸੇ ਹੋਰ ਤਖਤ ਦੇ ਕੰਟਰੋਲ ਥੱਲੇ ਹੋਵੇ, ਉਦੋਂ ਚਲਦੇ ਬਹੀਰ ਦੇ ਰੂਪ ਵਿੱਚ। ਉੱਥੇ ਸਿਧਾਂਤ, ਗੁਰੂ ਸਿਧਾਂਤ ਤੇ ਗੁਰੂ ਜੁਗਤ ਅਨੁਸਾਰ ਜਿਹੜੀਆਂ ਨੀਤੀਆਂ ਘੜੀਆਂ ਜਾਂਦੀਆਂ ਨੇ, ਉਹਨਾਂ ਤੇ ਏਕਤਾ ਹੁੰਦੀ ਹੈ। ਜਥੇ ਭੰਗ ਕਰਨ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਜਥੇ ਸਾਰੇ ਸੋਵਰਨ ਹੁੰਦੇ ਆ, ਇੰਡੀਵਿਜੂਅਲ ਵੀ ਸੋਵਰਨ ਹੁੰਦੇ ਆ, ਉਹ ਉਸੇ ਤਰ੍ਹਾਂ ਰਹਿੰਦੇ ਆ, ਪਰ ਉਹ ਇੱਕ ਯੂਨਿਟੀ 'ਚ ਚੱਲਦੇ ਆ, ਉਹ ਇੱਕ ਸਰੀਰ ਵਾਂਗ ਚੱਲਦੇ ਆ, ਇੱਕ ਰੂਹ ਵਾਂਗ ਚੱਲਦੇ ਨੇ। ਉਹ ਗੁਰੂ ਨੂੰ ਪਰਨਾਏ ਹੁੰਦੇ ਆ, ਅਕਾਲ ਤਖਤ ਨੂੰ ਪਰਨਾਏ ਹੁੰਦੇ ਆ। ਇਹ ਮਾਡਲ ਆ ਸਾਡਾ, ਤੇ ਇਸ ਮਾਡਲ ਤਹਿਤ ਹੀ ਅਸੀਂ ਜਦੋਂ ਬਹੁਤ ਕ੍ਰਾਈਸਿਸ ਆ, ਉਹਦੇ ਵਿੱਚ ਆਪਣੇ ਆਪ ਨੂੰ ਸੰਭਾਲਿਆ, ਪੰਥ ਨੂੰ ਸੰਭਾਲਿਆ ਤੇ ਫਤਿਹ ਹਾਸਲ ਕੀਤੀ। ਭਾਵੇਂ ਬੜੇ ਕ੍ਰਾਈਸਿਸ ਵਾਲੇ ਸਮੇਂ ਸੀ, ਬਾਬਾ ਬੰਦਾ ਸਿੰਘ ਬਹਾਦਰ ਦੇ ਬਾਅਦ ਤੇ ਜਦੋਂ ਸਿੱਖ ਰਾਜ ਜਾਣ ਦੇ ਬਾਅਦ, ਤੇ ਹੁਣ ਵੀ ਜਦੋਂ ਅਸੀਂ ਪਿਛਲੇ ਸਮਿਆਂ 'ਚ ਖਾੜਕੂ ਸੰਘਰਸ਼ ਵੀ ਵਿਚਰੇ ਹਾਂ, ਉਹਦੇ ਵਿੱਚ ਵੀ ਅਸੀਂ ਇਸੇ ਤਰੀਕੇ ਨਾਲ ਜਥਿਆਂ 'ਚ ਹੀ ਵਿਚਰੇ ਹਾਂ। ਤੇ ਅਸੀਂ ਇਕੱਠੇ ਆਪਣੇ ਸਾਂਝੇ ਜਿਹੜੇ ਆਬਜੈਕਟਿਵ ਸੀ, ਸਿਧਾਂਤ ਸੀ, ਉੱਥੇ ਇਕੱਠੇ ਹੁੰਦੇ ਸੀ। ਤੇ ਹੁਣ ਦਾ ਸਮਾਂ ਵੀ ਇਸ ਤਰੀਕੇ ਨਾਲ ਕਿ ਅਕਾਲ ਤਖਤ ਤੇ ਇਸ ਵਕਤ ਅਸੀਂ ਇੰਡੀਪੈਂਡੈਂਟ ਰੂਪ 'ਚ ਕੋਈ ਗੁਰਮਤੇ ਨਹੀਂ ਕਰ ਸਕਦੇ। ਇਸ ਕਰਕੇ ਹੁਣ ਜ਼ਰੂਰਤ ਇਹ ਹੈ ਕਿ ਜਿਹੜੀਆਂ ਸ਼ਖਸੀਅਤ ਤੇ ਜਿਹੜੇ ਜਥੇ ਪੰਥ ਲਈ ਜੂਝਦੇ ਰਹੇ ਆ, ਜਿਨ੍ਹਾਂ ਲਈ ਪੰਥ ਸਭ ਤੋਂ ਅੱਵਲ ਆ, ਪੰਥ ਨੂੰ ਉਹਨਾਂ ਨੇ ਸਭ ਕੁਝ ਵਾਰਿਆ ਤੇ ਜਿਨ੍ਹਾਂ ਨੇ ਪੰਥ ਲਈ ਸੇਵਾ ਕੀਤੀ ਆ ਤੇ ਨਿਸ਼ਕਾਮ ਸੇਵਾ ਹੀ ਨਹੀਂ ਕੀਤੀ, ਸੰਘਰਸ਼ ਵੀ ਕੀਤੀ ਆ ਤੇ ਕਰਦੇ ਨੇ, ਉਹਨਾਂ ਸਾਰੀਆਂ ਸ਼ਖਸੀਅਤਾਂ ਨੂੰ ਆਪਣੇ ਵਖਰੇਵੇਂ, ਆਪਣੀਆਂ ਦੂਰੀਆਂ ਭੁਲਾ ਕੇ ਇੱਕ ਥਾਂ ਇਕੱਠੇ ਹੋਣਾ ਚਾਹੀਦਾ ਹੈ, ਇੱਕ ਮੰਚ ਬਣਾਉਣਾ ਚਾਹੀਦਾ ਆ।
ਤੇ ਸਾਰੇ ਪੰਥ ਨੂੰ ਇਸ ਵਕਤ ਸਾਨੂੰ ਸੂਤਰਬੱਧ ਕਰਨਾ ਚਾਹੀਦਾ ਹੈ, ਉਹਦੀਆਂ ਤਾਕਤਾਂ ਤੇ ਸਮਰੱਥਾਵਾਂ ਬਣਾਉਣੀਆਂ ਚਾਹੀਦੀਆਂ, ਉਹਦੀਆਂ ਸੰਸਥਾਵਾਂ ਬਣਾਉਣੀਆਂ ਚਾਹੀਦੀਆਂ, ਤਿਆਰੀ ਕਰਨੀ ਚਾਹੀਦੀ। ਇਹ ਸਮਾਂ ਹੀ ਐਡਾ ਇੰਪੋਰਟੈਂਟ ਆ। ਇਸੇ ਤਹਿਤ ਹੀ ਅਸੀਂ ਇਹ ਉਪਰਾਲਾ ਕੀਤਾ ਹੈ ਕਿ ਕੁਛ ਸਿੰਘ ਜਿਹੜੇ ਸੰਘਰਸ਼ ਵਿੱਚ ਰਹੇ, ਜਿਨ੍ਹਾਂ ਨੇ ਕੋਈ ਅਹੁਦਾ ਨਹੀਂ ਲੈਣਾ, ਜਿਨ੍ਹਾਂ ਨੇ ਕੋਈ ਇਲੈਕਸ਼ਨ ਨਹੀਂ ਲੜਨੀ ਤੇ ਜਿਨ੍ਹਾਂ ਨੇ ਕੋਈ ਧੜਾ ਨਹੀਂ ਪਾਲਣਾ, ਉਹ ਇਕੱਠੇ ਹੋ ਕੇ ਇੱਕ ਸੰਵਾਦ ਦਾ, ਇੱਕ ਵਿਚਾਰ ਵਟਾਂਦਰੇ ਦਾ ਅਮਲ ਸ਼ੁਰੂ ਕਰਨ ਜਾ ਰਹੇ ਹਾਂ। ਤੇ ਸਭ ਤੋਂ ਪਹਿਲਾ ਜਿਹੜਾ ਸਾਡਾ ਟੌਪਿਕ ਆ, ਉਹ ਵੀ ਜਿਹੜਾ ਸਭ ਤੋਂ ਅਹਿਮ ਹੈ, ਜੋ ਸਾਡਾ ਧੁਰਾ ਆ, ਕਿ ਅਕਾਲ ਤਖਤ ਦੀ ਕੀ ਪੋਜੀਸ਼ਨ ਹੈ ਤੇ ਕੀ ਹੋਣੀ ਚਾਹੀਦੀ ਆ, ਤੇ ਅਕਾਲ ਤਖਤ ਦੇ ਉੱਪਰ ਜਿਨ੍ਹਾਂ ਸਿੰਘਾਂ ਦਾ ਪਹਿਰਾ ਹੁੰਦਾ ਸੀ, ਜਿਹੜੇ ਅਕਾਲੀ ਜਥੇ ਉੱਤੇ ਪਹਿਰੇਦਾਰ ਸਨ, ਜਿਹੜੇ ਉਹਨੂੰ ਸੰਭਾਲਦੇ ਸਨ, ਉਹਨਾਂ ਦੀ ਕੀ ਪੋਜੀਸ਼ਨ ਆ ਤੇ ਕੀ ਹੋਣੀ ਚਾਹੀਦੀ ਆ, ਅਕਾਲੀ ਕੌਣ ਸਨ ਤੇ ਅਕਾਲੀ ਹੁਣ ਕੌਣ ਬਣ ਗਏ ਨੇ ਤੇ ਅਸਲ ਅਕਾਲੀ ਆਪਾਂ ਕਿਵੇਂ ਲੈ ਕੇ ਆਉਣੇ ਨੇ, ਉਹ ਅਕਾਲੀਆਂ ਦੇ ਜਥੇ ਕਿਵੇਂ ਪੈਦਾ ਕਰਨੇ ਨੇ, ਅਕਾਲ ਤਖਤ ਨੂੰ ਕਿਵੇਂ ਆਜ਼ਾਦ ਕਰਾਉਣਾ ਆ ਤੇ ਕਿਸ ਤਰੀਕੇ ਨਾਲ ਜਿਹੜੇ ਸਾਡੇ ਸਾਰੇ ਸੰਘਰਸ਼ ਆ ਉਹਨਾਂ ਨੂੰ ਸਹੀ ਸੇਧ ਤੇ ਸਹੀ ਦਿਸ਼ਾ ਦੇਣੀ ਆ। ਇਸੇ ਕਰਕੇ ਇਹ ਐਫਰਟ ਹੁਣ ਹੋ ਰਿਹਾ। ਇਸੇ ਤਰ੍ਹਾਂ ਇਹ ਗੱਲ ਕਈ ਵਾਰ ਆ ਜਾਂਦੀ ਹੈ ਕਿ ਏਕਤਾ ਦੀ, ਖਾਸ ਕਰਕੇ ਆਪਾਂ ਪਿਛਲੇ ਸਮਿਆਂ 'ਚ ਜਿੱਦਾਂ ਸਾਰਾ ਕੁਝ ਹੀ ਨਿਮਾਣਾ ਵਾਲਿਆਂ ਚਲਿਆ ਗਿਆ, ਤੇ ਇਸੇ ਤਰ੍ਹਾਂ ਜਿਹੜਾ ਏਕਤਾ ਦੇ ਤਰੀਕੇ ਵੀ ਉਹ ਵੀ ਇੱਕ ਉਹ ਮਜ਼ਾਕ ਦੇ ਇਸ਼ੂ ਬਣ ਗਏ। ਤੇ ਉਹ ਏਕਤਾ ਇਸ ਤਰ੍ਹਾਂ ਹੀ ਹੁੰਦੀ ਰਹੀ ਆ ਅਕਾਲੀ ਦਲ 'ਚ, ਖਾਸ ਕਰਕੇ ਇਹਨਾਂ ਦੇ ਸਰਕਲ 'ਚ, ਕਿ ਸ਼ਖਸੀਅਤਾਂ ਦੀ ਏਕਤਾ ਹੋ ਗਈ, ਧੜਿਆਂ ਦੀ ਏਕਤਾ ਹੋ ਗਈ, ਇੱਕ ਨੇ ਦੂਸਰੇ ਦੇ ਗਲ 'ਚ ਹਾਰ ਪਾ ਦਿੱਤਾ, ਦੋ ਧੜੇ, ਤਿੰਨ ਧੜੇ, ਉਹਨਾਂ ਨੇ ਆਪਣੀ ਹੋਂਦ ਮਿਟਾ ਦਿੱਤੀ ਆਪਣੇ ਹਿੱਤਾਂ ਲਈ, ਨਿੱਜੀ ਜਾਂ ਧੜਿਆਂ ਦੇ ਹਿੱਤਾਂ ਲਈ, ਤੇ ਇਕੱਠੇ ਹੋ ਗਏ। ਇਹੋ ਜਿਹੀਆਂ ਸਾਰੀਆਂ ਏਕਤਾਵਾਂ ਜਿਹੜੀਆਂ ਪਹਿਲਾਂ ਹੁੰਦੀਆਂ ਸੀ, ਉਹਨਾਂ ਦਾ ਹਸ਼ਰ ਆਪਾਂ ਦੇਖਿਆ ਹੈ ਕਿ ਉਹ ਫਿਰ ਜਦੋਂ ਹਿੱਤ ਨਹੀਂ ਰਹਿੰਦੇ, ਉਹ ਫਿਰ ਅਲੱਗਾ ਹੋ ਜਾਂਦੇ ਆ, ਪਹਿਲਾਂ ਤੋਂ ਵੀ ਜ਼ਿਆਦਾ ਅਨੇਕਤਾ ਹੋ ਜਾਂਦੀ ਤੇ ਨਿਰਾਸ਼ਾ ਵੀ ਹੁੰਦੀ ਹੈ। ਏਕਤਾ ਉਹੀ ਸਥਾਈ ਰਹਿ ਸਕਦੀ ਹੈ, ਸਥਿਰ ਰਹਿ ਸਕਦੀ ਹੈ, ਜਿਹੜੀ ਗੁਰਮਤਿ ਤੇ ਹੋਵੇ, ਗੁਰਮਤਿ ਦੇ ਸਿਧਾਂਤਾਂ ਤੇ ਹੋਵੇ। ਜਿਵੇਂ ਗੁਰਵਾਕ ਆ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਕਿ ਤੁਸੀਂ ਆਪਾ ਵਾਰ ਕੇ, ਆਤਮ ਸਮਰਪਣ ਕਰਕੇ, ਤਿਆਗ ਕੇ, ਨਿਮਰ ਹੋ ਕੇ ਆਉਣਾ ਆ ਤੇ ਗੁਰਭਾਈਆਂ ਨਾਲ ਬੈਠਣਾ ਆ, ਤੇ ਤੁਸੀਂ ਗੁਰੂ ਨੂੰ ਹਾਜ਼ਰ ਨਾਜ਼ਰ ਜਾ ਕੇ ਗੁਰੂ ਵਿੱਚ ਤੁਹਾਡੀ ਲਿਵ ਚਾਹੀਦੀ ਆ, ਉਹ ਸੁਰਤ ਚਾਹੀਦੀ ਆ ਤੇ ਜਦੋਂ ਗੁਰੂ ਨੂੰ ਸਾਰਾ ਕੁਝ ਸੌਂਪਤਾ ਤਾਂ ਆਪਣੇ ਆਪ ਹੀ ਏਕਤਾ ਹੋ ਜਾਂਦੀ ਹੈ। ਏਕਤਾ ਦੇ ਰਾਹ ਉੱਥੋਂ ਖੁੱਲ੍ਹਦੇ ਨੇ। ਏਕਤਾ ਦੇ ਰਾਹ ਕੋਈ ਧੜਿਆਂ ਤੇ ਸ਼ਖਸੀਅਤਾਂ ਦੇ ਜਾਂ ਮਨਮਤ ਵਿੱਚੋਂ ਨਹੀਂ ਆਉਂਦੇ, ਇਹ ਗੁਰਮਤਿ ਚੋਂ ਆਉਂਦੇ ਆ। ਸਿੱਖਾਂ ਦਾ ਇਹ ਤਰੀਕਾ ਹੈ ਏਕਤਾ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।